ਲੁਧਿਆਣਾ ਦੇ ਗਿੱਲ ਰੋਡ ਤੇ ਦੋ ਦੁਕਾਨਦਾਰ ਆਪਸ 'ਚ ਆਮੋ ਸਾਹਮਣੇ ਹੋ ਗਏ। ਮਾਮਲਾ ਦੁਕਾਨ ਮਾਲਕ ਅਤੇ ਕਿਰਾਏਦਾਰ ਦਾ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਇੱਕ ਦੁਕਾਨਦਾਰ ਵੱਲੋਂ ਆਪਣੀ ਦੁਕਾਨ ਸਮੇਤ ਦੂਸਰੇ ਦੁਕਾਨਦਾਰ ਦੀ ਦੁਕਾਨ ਖਰੀਦ ਲਈ ਹੈ ਅਤੇ ਦੂਸਰੇ ਦੁਕਾਨਦਾਰ, ਜੋ ਕਿ ਪਿਛਲੇ 35 ਸਾਲਾਂ ਤੋਂ ਇਸ ਜਗ੍ਹਾ ਤੇ ਜੂਸ ਦੀ ਦੁਕਾਨ ਚਲਾ ਰਿਹਾ ਹੈ, ਉਸਨੇ ਆਰੋਪ ਲਗਾਇਆ ਕਿ ਇਹ ਮਾਮਲਾ ਕੋਰਟ ਅਧੀਨ ਹੈ ਅਤੇ ਉਸ ਨੂੰ ਇਸ ਬਾਬਤ ਕੋਰਟ ਪਾਸੋਂ ਸਟੇ ਵੀ ਮਿਲ ਚੁੱਕਿਆ ਹੈ, ਪਰ ਬਾਵਜੂਦ ਇਸ ਦੇ ਨਾਲ ਦੇ ਦੁਕਾਨਦਾਰ ਨੇ ਇਹ ਦੁਕਾਨ ਖਰੀਦ ਲਈ ਅਤੇ ਹੁਣ ਉਹਨਾਂ ਨੂੰ ਖਾਲੀ ਕਰਨ ਦੀਆਂ ਧਮਕੀਆਂ ਦਿੰਦਾ ਹੈ। ਉਹਨਾਂ ਆਰੋਪ ਲਗਾਉਂਦਿਆਂ ਕਿਹਾ ਕਿ ਅੱਜ ਉਹਨਾਂ ਵੱਲੋਂ ਬਾਹਰ ਲੱਗਿਆ ਹੋਇਆ ਫਰੂਟ ਦਾ ਸਮਾਨ ਵੀ ਸੁੱਟ ਦਿੱਤਾ ਗਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੇਵਲ ਕ੍ਰਿਸ਼ਨ ਆ ਜੀ।
ਕੀ ਮਾਮਲਾ ਕੀ ਹੈ ਇਹ?
ਇਹ ਮਸਲਾ ਕੀ ਹੈ ਜੀ? ਸਮਾਨ
ਇਹ ਦੁਕਾਨ ਖਾਲੀ ਕਰਾਉਣਾ ਚਾਹੁੰਦਾ ਜੀ। ਮੇਰੇ ਕੋਲ ਦੁਕਾਨ ਬਹੁਤ ਪੁਰਾਣੀ ਦੁਕਾਨ ਆ, 35 ਸਾਲ ਹੋ ਗਏ ਮੈਨੂੰ ਕੰਮ ਕਰਦੇ।
ਕਿਹੜੀ ਜਗ੍ਹਾ ਤੇ?
ਹਾਂਜੀ, ਇਹ ਜਨਤਾ ਨਗਰ ਗਿੱਲ ਰੋਡ ਤੇ ਜੀ।
ਕਿਹੜੀ ਜਗ੍ਹਾ ਤੇ?
ਕਾਹਦਾ ਕੰਮ ਹੈ ਜੀ ਤੁਹਾਡਾ?
ਕਿੰਨੇ ਸਾਲ ਹੋ ਗਏ ਦੁਕਾਨ?
ਫਰੂਟ ਜੂਸ ਦਾ ਜੀ।
ਤੇ ਕੀ ਹੋਇਆ ਕੀ ਅੱਜ?
ਅੱਜ ਇਹ ਧੱਕੇ ਨਾਲ ਪਿੱਛੋਂ ਮੈਂ ਗਿਆ ਜੀ, ਧੱਕਾ ਮਾਰ ਕੇ ਸਾਰੀ ਦੁਕਾਨ ਸਿੱਟ ਗਿਆ ਥੱਲੇ ਜੀ।
ਕੌਣ ਕੌਣ ਹੈ ਜੀ ਉਹ?
ਕਹਿੰਦਾ ਮੈਂ ਤੇਰੀਆਂ ਲੱਤਾਂ।
ਕੌਣ ਹੈ ਉਹ?
ਇਹ ਕਪਲ ਚਾਵਲਾ ਜੀ ਕਹਿੰਦਾ।
ਇਹ ਤੁਹਾਡਾ ਗਵਾਂਢੀ ਆ?
ਹਾਂਜੀ, ਇਹਨੇ ਦੁਕਾਨਾਂ ਖਰੀਦੀਆਂ ਨੇ ਹੁਣ।
ਕੀ ਨੁਕਸਾਨ ਕੀ ਕੀਤਾ ਤੁਹਾਡਾ?
ਆਹ ਸਾਰਾ ਫਰੂਟ ਤੁਹਾਡੇ ਸਾਹਮਣੇ ਦੇਖੋ, ਕਿੱਡਾ ਵੱਡਾ ਕਿੰਨਾ ਨੁਕਸਾਨ ਕੀਤਾ ਪਿਆ ਜੀ।
ਹਾਂ,
ਨਹੀਂ, ਇਹ ਕਿਹਦੇ ਨਾਮ ਤੇ ਦੁਕਾਨਾਂ ਕਿਹਦੇ ਨਾਮ ਤੇ ਸੀ ਜੀ?
ਇਹ ਦੁਕਾਨ ਗੁਰਦੇਵ ਤੇ ਗੁਰਮੇਲ ਦੇ ਨਾਂ ਤੇ ਸੀ, ਜਿਨ੍ਹਾਂ ਤੋਂ ਮੈਂ ਦੁਕਾਨਾਂ ਲਈਆਂ ਸੀ।
ਅੱਛਾ ਜੀ।
ਉਹਨਾਂ ਨੂੰ ਪੈਸੇ ਦੇ ਕੇ ਜਾਣੀ ਅੰਦਰ ਖਾਤੀ ਸਾਰਾ ਕੁਝ ਕਰਾ ਗਿਆ। ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਇਹਨੇ।
ਤੁਹਾਡੇ ਕੋਲ ਰਜਿਸਟਰੀ ਹੈਗੀ ਹੈ?
ਕਿੰਨੇ ਪੁਰਾਣੇ ਰਹਿ ਰਹੇ ਹੋ ਤੁਸੀਂ ਇੱਥੇ?
35 ਸਾਲ ਦੀ ਮੈਂ ਦੁਕਾਨ, ਮੈਂ ਕਿਰਾਏਦਾਰ ਹਾਂ ਜੀ। ਮੇਰੇ ਕੋਲ ਸਟੇ ਆਰਡਰ ਆ, ਮੈਂ ਜਿੱਤਿਆ ਹੋਇਆ ਇਹ
ਅੱਛਾ ਜੀ। ਜੀ।
ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਕੁਛ ਇਸ ਤਰ੍ਹਾਂ ਦਾ?
ਪਹਿਲੋਂ। ਹਾਂਜੀ, ਪੁਲਿਸ ਕੋਈ ਸੁਣਵਾਈ ਨਹੀਂ ਕਰਦੀ ਪਈ ਜੀ।
ਕੋਈ ਕੋਰਟ ਕੇਸ ਚੱਲ ਰਿਹਾ ਤੁਹਾਡਾ?
ਕੋਰਟ ਕੇਸ ਚੱਲਦਾ ਪਿਆ, ਉਹਦੇ ਵਿੱਚ ਵੀ ਮੈਨੂੰ ਸਟੇ ਆਰਡਰ ਮਿਲ ਗਿਆ। ਉਹਦਾ ਪੱਕਾ ਮੈਨੂੰ ਮਿਲਣਾ ਸੀ। ਹੁਣ ਦੁਬਾਰਾ ਇਹਨੇ ਕਿਰਾਇਆ ਜਿੱਦਣ ਹੁਣ ਜਮ੍ਹਾਂ ਹੋਣਾ ਸੀ, ਉਦਣ ਮੈਨੂੰ ਮਿਲਣਾ ਸੀ। 5 ਮਹੀਨੇ ਦਾ ਕਿਰਾਇਆ ਮੇਰਾ ਬਾਕੀ ਸੀਗਾ।
ਨਹੀਂ, ਉਹ ਇਕੱਲੇ ਬੰਦੇ ਨੇ ਸੁੱਟੀ ਕਿ ਹੋਰ ਵੀ ਬੰਦੇ ਨਾਲ ਸੀ?
ਇਹਦਾ ਮੁੰਡਾ ਸੀ ਕਪਲ ਚਾਵਲਾ ਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਹਾਂ, ਕਹਿੰਦਾ ਮੈਂ ਪਹਿਲੋਂ ਵੀ ਜੇਲ੍ਹ ਜਾ ਚੁੱਕਿਆ, ਜੇ ਦੁਬਾਰਾ ਜਾਊਂਗਾ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਨਹੀਂ, ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਕਰਦਾ ਮੈਂ, ਮੇਰੀ ਕੋਈ ਮੰਗ ਨਹੀਂ, ਮੈਂ ਤਾਂ ਦੁਕਾਨ ਮੰਗਦਾ ਸੀ ਨਾਲ ਜੀ।
ਹਾਂ,
ਇਹ ਮੈਨੂੰ ਦੁਕਾਨ ਦੇਣੀ ਨਹੀਂ।
ਇਹ ਕਹਿੰਦਾ ਦੁਕਾਨ ਦੇਣੀ ਨਹੀਂ,
ਮੈਂ ਕਿਹਾ ਮੈਨੂੰ ਜਗ੍ਹਾ ਜਿਸ ਭਾਅ ਲਈ ਆ, ਮੈਨੂੰ ਉਸ ਭਾਅ ਦੇ ਦੇ।
ਉਹ ਵੀ ਨਹੀਂ ਦਿੰਦਾ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਜੀ। ਅਸੀਂ ਮੀਆਂ ਬੀਬੀ ਕਮਾਉਣ ਵਾਲੇ ਆ, ਸਾਡੀ ਇਹ ਦਵਾਈਆਂ ਦਾ ਖਰਚਾ ਅਸੀਂ ਆਪ ਕੱਢਦੇ ਹਾਂ।
ਸਾਡੇ ਕੋਈ ਬੇਟਾ ਨਹੀਂ ਹੈਗਾ, ਦੋ ਬੇਟੀਆਂ।
ਉਧਰ ਇਸ ਸਬੰਧ ਫੈਸਲਾ ਆ ਜਾਵੇਗਾ।
ਇਹ ਡੇਲੀ ਸਮਾਨ ਆਪਣਾ ਬਾਹਰ ਲਾ ਲੈਂਦੇ ਨੇ ਨਜਾਇਜ਼। ਸਾਡੀ ਪੌੜੀ ਹੈਗੀ, ਪੌੜੀ ਦੇ ਅੱਧੇ ਹੱਦ ਤੱਕ ਲਾ ਲੈਂਦੇ ਨੇ। ਤੇ ਇਹਨਾਂ ਨੂੰ ਇਹੀ ਕਿਹਾ ਸੀ ਕਿ ਵੀ ਸਮਾਨ ਆਪਣਾ ਥੋੜਾ ਆਪਣੀ ਹੱਦ ਦੇ ਵਿੱਚ ਰੱਖਿਆ ਕਰੋ, ਵੀ ਇੰਨਾ ਇੱਕ ਤਾਂ ਤੁਸੀਂ 15-20 ਫੁੱਟ ਤੱਕ ਬਾਹਰ ਲਾ ਲੈਂਦੇ ਹੋ। ਤੁਸੀਂ ਰੈਗੂਲਰ ਇੱਥੋਂ ਨਿਕਲਦੇ ਹੋ, ਪਤਾ ਲੱਗਦਾ ਹੋਏਗਾ ਕਾਰਪੋਰੇਸ਼ਨ ਨੂੰ ਵੀ, ਸਾਰੇ ਵਿਭਾਗ ਨੂੰ ਵੀ ਕਿੱਦਾਂ ਇਹਨਾਂ ਨੇ ਖਲੇਰਾ ਪਾਇਆ ਹੋਇਆ ਵਾ।
ਇਹ ਜਗ੍ਹਾ ਕਿੰਦੀ ਹੈ ਜੀ ਇਹ?
ਜਗ੍ਹਾ ਅਸੀਂ ਪਰਚੇਜ਼ ਕੀਤੀ ਹੈ।
ਤੇ ਉਹ ਰੈਂਟਡ ਨੇ ਤੁਹਾਡੇ ਕੋਲੇ?
ਨਹੀਂ, ਸਾਡੇ ਕੋਲ ਰੈਂਟਡ ਨਹੀਂ ਹੈਗਾ ਜੀ।
ਹਾਂ,
ਇਹ ਰੈਂਟ ਦਿੰਦੇ ਹੀ ਨਹੀਂ ਪਏ। ਇੱਕ ਮਹੀਨੇ ਦਾ ਇਹਨਾਂ ਨੇ ਕਿਰਾਇਆ ਦਿੱਤਾ ਵਾ, ਉਸ ਤੋਂ ਬਾਅਦ ਕਿਰਾਇਆ ਨਹੀਂ ਦਿੱਤਾ, ਨਾ ਕੋਈ ਡਾਕੂਮੈਂਟ ਦਿੱਤੇ ਨੇ।
ਕੋਈ ਕੋਰਟ 'ਚ ਮਾਮਲਾ ਚੱਲਦਾ ਪਿਆ ਇਹਦਾ?
ਹਾਂ, ਚੱਲਦਾ, ਸਿਵਲ ਸੂਟ ਦਾ ਚੱਲਦਾ ਪਿਆ। ਅਸੀਂ ਕੋਰਟ ਥਰੂ ਹੀ ਹੈਗਾ ਵੀ ਕੋਈ ਦਿੱਕਤ ਨਹੀਂ ਹੈ ਇਹਦੇ ਵਿੱਚ।
ਤੇ ਉਹਨਾਂ ਨੇ ਸਿੱਧੇ ਸਿੱਧੇ ਇਲਜ਼ਾਮ ਲਾਏ ਆ ਤੁਹਾਡੇ ਉੱਤੇ ਕਿ ਬਈ ਤੁਸੀਂ ਉਹਨਾਂ ਦਾ ਸਮਾਨ ਸੁੱਟਤਾ ਔਰ ਕੋਈ ਧਮਕੀਆਂ ਦਿੱਤੀਆਂ।
ਨਾ ਜੀ, ਨਾ ਨਾ, ਇਹਦੇ ਭਰਾ ਨੇ ਸਵੇਰੇ ਆ ਕੇ ਮੈਨੂੰ ਧੱਕਾ ਮਾਰਿਆ ਵਾ, ਜਦੋਂ ਉਹਨੂੰ ਇਹ ਮੈਟਰ ਦੱਸਿਆ ਵੀ ਇੱਧਰ ਕੇ ਚੱਲ ਗੱਲ ਹੋਈ ਹੈ।
ਇਹ ਜਦੋਂ ਧੱਕਾ ਮਾਰਿਆ ਵਾ, ਅਸੀਂ ਮੇਰੇ ਖਿਆਲ ਜਿਵੇਂ ਥੋੜ੍ਹਾ ਜਿਹਾ ਇਹਦਾ ਸਟਾਲ ਪਰੇ ਕੀਤਾ ਵਾ, ਇੱਕ ਸਟਾਲ ਪਰੇ ਕੀਤਾ ਵਾ, ਘੱਟੋ ਘੱਟ 15-20 ਸਟਾਲ ਬਾਹਰ ਲੱਗੇ ਹੋਏ ਨੇ। ਇਸ ਟਾਈਮ ਜਾ ਕੇ ਤੁਸੀਂ ਕਾਊਂਟ ਕਰ ਲਓ। ਇਹਨੇ ਸਾਰੇ ਦੇ ਸਾਰੇ ਪਲੈਨਿੰਗ ਕਰਕੇ ਪਤਾ ਨਹੀਂ ਕਿਹਦੇ ਨਾਲ ਗੱਲ ਕੀਤੀ ਹੈ ਤੇ ਸਾਰੇ ਖਲੇਰ ਤੇ ਆਪ ਖਲੇਰਨ ਤੋਂ ਬਾਅਦ ਇਹਨੇ ਫਿਰ ਮੀਡੀਆ ਨੂੰ ਇਕੱਠਾ ਕੀਤਾ, ਫਿਰ ਪੁਲਿਸ ਕੰਪਲੇਂਟ ਕੀਤੀ। ਇਹ ਸਾਰਾ ਹੁਣ ਮਤਲਬ ਕਿ ਉਹੀ ਕਾਰਵਾਈ ਕਰਨ ਲੱਗਿਆ ਹੋਇਆ।
ਤੁਹਾਡੇ ਕਹਿੰਦੇ ਵੀ ਸਾਡੇ ਕੋਲੇ ਐਵੀਡੈਂਸ ਹੈਗਾ, ਵੀਡੀਓ ਹੈਗੀ ਹੈ ਵੀ ਸਮਾਨ ਸੁੱਟਦੇ ਦੀ।
ਵੀਡੀਓ ਹੈਗੀ ਹੈ, ਪੇਸ਼ ਕਰਨ, ਠੀਕ ਹੈ ਜੀ, ਤੁਹਾਡੀ ਵੀਡੀਓ ਵਿੱਚ ਵੀ ਨਜ਼ਰ ਆ ਜਾਏਗਾ। ਸਾਡੇ ਇੱਥੇ ਕੈਮਰਾ ਲੱਗਿਆ ਨਹੀਂ ਬਾਹਰ, ਅਸੀਂ ਕੈਮਰੇ ਲਵਾਉਣ ਲੱਗੇ ਆ ਇਸੇ ਲਈ।
ਮਤਲਬ ਵੀ ਜਿਹੜੇ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਸਭ ਝੂਠੇ ਨੇ?
ਭਾਜੀ ਇਹ ਸਭ ਕੁਝ ਪਲੈਨਿੰਗ ਕੀਤੀ ਜਾ ਰਹੀ ਹੈ, ਤੁਸੀਂ ਦੇਖ ਲਿਓ ਆਪ।
ਇੱਕ ਇਸ ਤੋਂ ਪਹਿਲਾਂ ਵੀ ਉਹ ਕਹਿੰਦੇ ਗਾਲਾਂ ਦੀ ਵੀਡੀਓ ਸਾਡੇ ਕੋਲ ਪਈ ਹੈ, ਗਾਲਾਂ ਕੱਢੀਆਂ ਤੁਸੀਂ ਲੇਡੀਜ਼ ਨੂੰ।
ਉਹ ਕਹਿੰਦੇ ਧਮਕੀਆਂ ਦਿੱਤੀਆਂ ਜਾ ਰਹੀਆਂ ਆ ਸਾਨੂੰ।
ਨਾ ਜੀ ਨਾ, ਜੇ ਕੋਈ ਨਜਾਇਜ਼ ਬੋਲੇਗਾ ਤੇ ਉਹਦਾ ਜਵਾਬ ਵੀ ਫਿਰ ਦਿੱਤਾ ਜਾਂਦਾ, ਠੀਕ ਹੈ ਜੀ। ਅਸੀਂ ਕੋਈ ਚੂੜੀਆਂ ਤਾਂ ਪਾਈਆਂ ਨਹੀਂ ਹੋਈਆਂ।
ਤੁਹਾਡੇ ਵੱਲੋਂ ਕੋਈ ਹਰਕਤ ਕੀਤੀ ਗਈ ਅੱਜ ਕੋਈ ਇਦਾਂ ਦੀ?
ਮੈਂ ਤੁਹਾਨੂੰ ਕਹਿਣਾ ਜੀ, ਇੱਕ ਸਟਾਲ ਮੈਂ ਪਰੇ ਕੀਤਾ ਵਾ ਜਿਹੜਾ ਮੇਰੀ ਪੌੜੀਆਂ ਦੇ ਅੱਗੇ ਸੀਗਾ। ਉਸ ਤੋਂ ਬਾਅਦ ਇਹਦੇ ਭਰਾ ਨੇ ਆ ਕੇ ਧੱਕਾ ਮਾਰਿਆ ਵਾ। ਉਸ ਤੋਂ ਬਾਅਦ ਇਹਨਾਂ ਨੇ ਪਲੈਨਿੰਗ ਕਰਕੇ ਕੀ ਕੀਤਾ ਵਾ, ਇਹ ਤੁਹਾਡੇ ਸਾਹਮਣੇ ਹੈ। ਸਾਨੂੰ ਐਡਾ ਖਲੇਰਾ ਇਕੱਠਾ ਕਰਨ ਦੀ ਲੋੜ ਨਹੀਂ ਹੈਗੀ, ਜਿਵੇਂ ਇਹਨਾਂ ਨੇ ਪੂਰਾ
ਸਮਾਨ ਤੁਹਾਡੇ ਵੱਲੋਂ ਨਹੀਂ ਸੱਟਿਆ ਗਿਆ?
ਤੇ ਤੁਸੀਂ ਇਹਦੇ ਲਈ ਕੋਈ
ਟੱਬਰ ਹੀ।
ਉਹ ਕਹਿੰਦੇ ਕਿ ਸਾਨੂੰ 35 ਸਾਲ ਹੋ ਗਏ ਵੀ ਸਾਨੂੰ ਵੀ ਮਤਲਬ।
ਭਾਜੀ 35 ਸਾਲ ਹੋ ਗਏ, ਸਿਵਲ ਸੂਟ 'ਚ ਕੇਸ ਹੈਗਾ, ਠੀਕ ਹੈ ਜੀ, ਤੇ ਅਸੀਂ ਕਿਹੜਾ ਕੋਈ ਮਨਾ ਕਰਦੇ ਪਏ ਆ ਜਾਂ ਅਸੀਂ ਕੁਛ ਇੱਦਾਂ ਦਾ ਐਕਸ਼ਨ ਕਰਦੇ ਹੀ ਨਹੀਂ ਪਏ।
ਜੀ, ਹੁਣ ਕੀ ਤੁਹਾਡੀ ਸਹਿਮਤੀ ਕੋਈ ਇਸ ਨੂੰ ਲੈ ਕੇ?
ਨਹੀਂ, ਸਾਡੀ ਸਹਿਮਤੀ ਕਿਸ ਚੀਜ਼ ਦੀ ਹੈ ਜੀ?
ਨਹੀਂ, ਕੋਰਟ ਦੇ ਵਿੱਚ ਜਿਵੇਂ ਉਹ ਕਹਿੰਦੇ ਸਟੇ।
ਸਮਾਨ ਭਾਜੀ ਆਪਣਾ ਹੱਦ ਦੇ ਵਿੱਚ ਲਾਣਗੇ, ਸਾਨੂੰ ਕੋਈ ਦਿੱਕਤ ਹੀ ਨਹੀਂ ਹੈ। ਦੇਖੋ ਮੇਰੀ ਆਹ ਪੌੜੀਆਂ ਨੇ, ਮੇਰੀ ਪ੍ਰਾਪਰਟੀ ਹੈਗੀ, ਮੇਰੀ ਪ੍ਰਾਪਰਟੀ ਦੇ ਅੱਗੇ ਸਮਾਨ ਲਾਣਗੇ ਤਾਂ ਮੈਨੂੰ ਗੁੱਸਾ ਨਹੀਂ ਚੜੇਗਾ? ਅਸੀਂ ਆਪਣਾ, ਹਾਂਜੀ, ਸਾਡਾ ਆਈਸਕ੍ਰੀਮ ਤੇ ਸਵੀਟਸ ਦਾ ਕੰਮ ਹੈ।
ਤੁਹਾਡਾ ਕਾਹਦਾ ਕੰਮ ਆ ਜੀ? ਕਾਹਦਾ ਕੰਮ ਆ ਤੁਹਾਡਾ? ਤੇ ਕੀ ਹੁਣ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਤੁਸੀਂ ਕੀਤੀ ਆਪਣੇ ਵੱਲੋਂ?
ਨਹੀਂ, ਅਸੀਂ ਕੁਛ ਨਹੀਂ ਕੀਤਾ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਇੱਦਾਂ ਖਲੇਰਾ ਪਾਉਣਾ ਵਾ ਜਾਂ ਕੁਛ ਇੱਦਾਂ ਦਾ ਕੰਮ ਕੀਤਾ ਹੋਇਆ ਵਾ। ਮੀਡੀਆ ਨੂੰ ਵੀ ਇਕੱਠਾ ਕਰ ਲਿਆ ਵਾ। ਇਹ ਤਾਂ ਜਰਾ ਜਿਹਾ ਗੱਲ ਸੀਗਾ ਤੇ ਐਵੇਂ ਇਹਨਾਂ ਨੇ ਜਿਵੇਂ ਕੋਈ ਇਹ ਪਲੈਨਿੰਗ ਹੈ ਜੋ ਕੀਤਾ ਜਾ।
ਤੁਸੀਂ ਜਿਹੜੀ ਪ੍ਰਾਪਰਟੀ ਖਰੀਦੀ ਆ, ਉਹ ਕੇਸ ਚੱਲਦੇ ਦੌਰਾਨ ਹੀ ਖਰੀਦ ਲਈ ਤੁਸੀਂ ਪ੍ਰਾਪਰਟੀ ਜਿਹੜੀ ਆ? ਉਹਨਾਂ ਦਾ ਕਹਿਣਾ ਹੈ।
ਸਾਨੂੰ ਇਹਨੇ ਦੱਸਿਆ ਹੀ ਨਹੀਂ ਜੀ ਵੀ ਕੋਈ ਕੇਸ ਚੱਲਦਾ ਪਿਆ ਵਾ, ਨਾ ਮਾਲਕਾਂ ਨੇ ਦੱਸਿਆ ਨਾ ਇਹਨੇ ਦੱਸਿਆ। ਇਹਨੇ ਕਿਹਾ ਸਹਿਮਤੀ ਨਾਲ ਅਸੀਂ ਦੁਕਾਨ ਖਾਲੀ ਕਰ ਲਾਂਗੇ, ਪਰਲੀ ਦੁਕਾਨ ਖਾਲੀ ਹੋਈ ਸੀਗੀ।
ਉਹ ਕਹਿੰਦੇ ਕਿ ਅਸੀਂ ਇਸ ਗੱਲ ਨੂੰ ਐਗਰੀ ਕਰਦੇ, ਜਿਸ ਰੇਟ ਤੇ ਤੁਸੀਂ ਖਰੀਦੀ ਸਾਨੂੰ ਦੁਕਾਨ ਦੇ ਦਿਓ। ਤੁਸੀਂ ਮੰਨਦੇ ਹੋ ਕਿ ਪ੍ਰੋਫਿਟ ਤੇ ਜਾਂ ਕੁਛ ਇਹੋ ਜਿਹਾ ਕੋਈ ਗੱਲਬਾਤ ਕੋਈ ਇਹੋ ਜਿਹੀ ਹੋਈ ਤੁਹਾਡੀ?
ਭਾਜੀ ਮੈਂ 2 ਕਰੋੜ ਦੀ ਦੁਕਾਨ ਖਰੀਦੀ ਹੈ, ਮੈਨੂੰ 2 ਕਰੋੜ ਰੁਪਈਆ ਲਿਆ ਕੇ ਦੇ ਦੇ, ਦੁਕਾਨ ਲੈ ਲਵੇ।
ਲੁਧਿਆਣਾ ਤੋਂ ਜਸਵੀਰ।